ਮਲਾਰ ਮਹੱਲਾ ਤੀਜਾ ਗਣ ਗੰਧਰਬ ਨਾਵੇਂ ਸਭ ਉਧਰੇ ਹਾਂ ਇਥੇ ਗੰਧਰਬ ਉਚਾਰਨ ਕਰਨਾ ਜੇ ਹੀਠਾਂ ਰਾਰਾ ਹੋਵੇ ਫਿਰ ਗੰਧਰਾਬ ਇਥੇ ਗੰਧਰਬ ਗੋਰ ਕਾ ਸ਼ਬਦ ਵਿਚਾਰ ਹਮ ਮਾਰ ਸਦਮਨ ਵਸਾਇਆ ਹਰ ਰੱਖਿਆ ਔਰ ਧਾਰ ਜਿਸਹ 부ਝਾਏ ਸੋਈ 부ਝੈ ਜਿਸਨੋ ਆਪੇ ਲਏ ਮਿਲਾਇ ਅਨ ਦਿਨ ਬਾਣੀ ਸਬਦੇ ਗਾਵੈ ਸਚ ਰਹੈ ਲੇਵ ਲਾਇ ਮਨ ਮੇਰੇ ਖੇਨ ਖੇਨ ਨਾਮ ਸੰਭਾਲ ਗੁਰ ਕੀ ਦਾਤ ਸਬਦ ਸੁਖ ਅੰਤਰ ਸਦਾ ਨਿਭੈ ਤੇਰੇ ਨਾਲ ਰਹਾਉ ਮਨ ਮੁਖ ਪਾਖੰਡ ਕਦੇ ਨਾ ਚੂਕੈ ਦੂਜੈ ਭਾਇ ਦੁਖ ਪਾਏ ਨਾਮ ਵਿਸਾਰ ਵਿਖਿਆ ਮਨ ਰਾਤੇ ਬਿਰਥਾ ਜਨਮ ਗਵਾਏ ਇਹ ਵੇਲਾ ਫਿਰ ਹੱਥ ਨਾ ਆਵੇ ਅਨ ਦਿਨ ਸਦਾ ਪਛਤਾਏ ਮਾਰ ਮਾਰ ਜਨਮੈ ਕਦੇ ਨਾ ਬੁੱਝੈ ਵਿਸ਼ਟਾ ਮਾਹੀ ਸਮਾਏ ਗੁਰਮੁਖ ਨਾਮ ਰਤੇ ਸੇ ਉਧਰੇ ਗੋਰਖਾ ਸ਼ਬਦ ਵਿਚਾਰ ਜੀਵਨ ਮੁਕਤ ਹਰ ਨਾਮ ਧਿਆਇਆ ਹਰ ਰੱਖਿਆ ਔਰ ਧਾਰ मान तन निर्मल निर्मल मत उत्तम उत्तम होई हो पुरख एक प्रवजाता जाता एको एक ही पाठ थे है हैुरख एक, एक प्रभ जाता कोई दूजा भी एको दूजा भी एको एक पुरख एको एक प्रवजाता जाता दूजा अवर ना कोई ਆਪ ਆਪੇ ਕਰੇ ਕਰਾਏ ਪ੍ਰਭ ਆਪੇ ਆਪੇ ਨਦਰ ਕਰੇ ਮਾਨ ਤਨ ਰਾਤਾ ਗੋਰ ਕੀ ਬਾਣੀ ਸੇਵਾ ਸੁਰਤ ਸਮੇ ਅੰਤਰ ਵਸਿਆ ਅਲਖ ਅਪੇਵਾ ਗੁਰਮੁਖ ਹੋਏ ਲਖਾਈ ਨਾਨਕ ਜਿਸ ਭਾਵੈ ਤਿਸ ਆਪੇ ਦੇਵੈ ਭਾਵੈ ਤਿਵੈ ਚਲਾਈ ਮਲਾਰ ਮਹੱਲਾ ਤੀਜਾ ਦੁ ਤੁਕੇ ਸਤਗੁਰ ਤੇ ਪਾਵੈ ਘਰ ਦਰ ਮਹਿਲ ਸੁਥਾਨ ਸਤਗੁਰ ਤੇ ਪਾਵੈ ਇਥੇ ਵਿਸਰਾਮ ਹੈ ਘਰ ਦਰ ਮਹਿਲ ਸੁਥਾਨ ਇਕੱਠਾ ਹੀ ਪਾਠ ਕਰਨਾ ਹੈ ਵੱਖਰਾ ਲਿਖਿਆ ਇਕੱਠਾ ਪਾਠ ਕਰਾਇਆ ਜਾਂਦਾ ਸੰਪਰਦਾ ਦੇ ਵਿੱਚ ਗੌਰ ਸਬਦੀ ਚੂਕਾ ਅਭਿਮਾਨ ਜੇਨ ਕੋ ਲਿਲਾੜ ਲਿਖਿਆ ਥੋਰ ਨਾਮ ਇਹ ਲਿਖਿਆ ਪਦ ਤੇ ਵਿਸਰਾਮ ਲਾਉਣਾ ਹੈ आनंदिन नाम सदा सदा ਧਿਆਵਹਿ ਸਾਚੀ ਦਰਗਹਿ ਪਾਵਹਿ ਮਾਨ ਰਹਾਉ ਮਨ ਕੀ ਵਿਦ ਸਤਗੁਰ ਤੇ ਜਾਣੈ ਆਨੰਦਿ ਲਾਗੈ ਸਾਧ ਹਰਿ ਸਿਉ ਧਿਆਨ ਗੁਰ ਸ਼ਬਦ ਰਤੇ ਸਦਾ ਬੈਰਾਗੀ ਹਰ ਦਰਗਹਿ ਸਾਚੀ ਪਾਵਹਿ ਮਾਨ ਇਹ ਮਨ ਖਿਲੇ ਹੁਕਮ ਕਾ ਬਾਦਾ ਇਕ ਖੇਨ ਮਹਿ ਬਹਿ ਦੇਸ ਫੇਰਾ ਆਵੈ ਜਾਂ ਆਪੇ ਨਦਰ ਕਰੇ ਹਰਿ ਪ੍ਰਭ ਸਾਚਾ ਤਾਂ ਇਹੋ ਮਨ ਗੁਰਮੁਖ ਤਤਕਾਲ ਵਸ ਆਵੈ ਇਸ ਮਨ ਕੀ ਵਿਦ ਮਨ ਹੂ ਜਾਣੈ ਬੂਝੈ ਸਬਦ ਵਿਚਾਰ ਨਾਨਕ ਨਾਮ ਧਿਆਏ ਸਦਾ ਤੂ ਭਾਵ ਸਾਗਰ ਜੇਤ ਪਾਵਹਿ ਪਾਰ ਲਾਰ ਮਹੱਲਾ ਤੀਜਾ ਜੀਉ ਪਿੰਡ ਪ੍ਰਾਨ ਸਭ ਤਿਸਕੇ ਘਾਟ ਘਾਟ ਰਹਿ ਆ ਸਮਾਈ ਏਕਸ ਬਿਨ ਮੈਂ ਅਵਰ ਨਾ ਜਾਣਾ ਸਤਗੁਰ ਦੀ ਆ ਬੁਝਾਈ ਮਨ ਮੇਰੇ ਨਾਮ ਰਹੁ ਲਿਵ ਲਾਈ ਅਦਿਸ਼ਟ ਅਗੋਚਰ ਪਰੰਪਰ ਕਰਤਾ ਅਦਿਸ਼ਟ ਅਗੋਚਰ ਅਪਰੰਪਰ ਕਰਤਾ ਅਦਿਸ਼ਟ ਅਗੋਚਰ ਅਪਰੰਪਰ ਕਰਤਾ ਗੁਰ ਕੈ ਸ਼ਬਦ ਹਰ ਧਿਆਈ ਰਹਾਉ ਮਾਨ ਤਨ ਭੀਜੈ ਏਕ ਲਿਵ ਲਾਗੈ ਸਹਜੇ ਰਹੇ ਸਮਾਈ ਗੁਰ ਪ੍ਰਸਾਦੀ ਭ੍ਰਮ ਭਉ ਭਾਗੈ ਏਕ ਨਾਮ ਲਿਵ ਲਾਈ ਗੁਰ ਬਚਨੀ ਸਚ ਕਾਰ ਕਮਾਵੈ ਗਾਤ ਮਤ ਤਬ ਹੀ ਪਾਈ ਕੋਟ ਮਦੇ ਕਿਸਹਿ ਬੁਝਾਏ ਤਿਨ ਰਾਮ ਨਾਮ ਲਿਵ ਲਾਈ ਜਹ ਜਹ ਦੇਖਾ ਤਹ ਏਕੋ ਸੋਈ ਇਹ ਗੁਰਮਤ ਬੁੱਧ ਪਾਈ ਮਾਨ ਤਨ ਪ੍ਰਾਨ ਧਰੀ ਤਿਸ ਆਗੈ ਨਾਨਕ ਆਪ ਗਵਾਈ ਮਲਾਰ ਮਹੱਲਾ ਤੀਜਾ ਮੇਰਾ ਪ੍ਰਭ ਸਾਚਾ ਦੁਖ ਨਿਵਾਰਣ ਸਬਦੇ ਪਾਇਆ ਜਾਈ ਮੇਰਾ ਪ੍ਰਭ ਸਾਚਾ ਦੁਖ ਨਿਵਾਰਨ ਇਥੇ ਵਿਸਰਾਮ ਹੈ ਸਬਦੇ ਪਾਇਆ ਜਾਈ ਭਗਤੀ ਰਾਤੇ ਸਦ ਬੈ ਰਾਗੀ ਦਰ ਸਾਚੈ ਪਤ ਪਾਈ ਮਨ ਰੇ ਮਨਸਿਓ ਰਹੁ ਸਮਾਈ ਮਨ ਰੇ ਇਥੇ ਵਿਸਰਾਮ ਮਨਸਿਓ ਰਹੁ ਸਮਾਈ ਮਨ ਰੇ ਮਨਸਿਓ ਰਹੁ ਸਮਾਈ ਗੁਰਮੁਖ ਰਾਮ ਨਾਮ ਮਨ ਭੀਜੈ ਹਰ ਸੇਤੀ ਲਿਵ ਲਾਈ ਰਹਾਉ ਮੇਰਾ ਪ੍ਰਭ ਆਤ ਆਗਮ ਅਗੋਚਰ ਗੁਰਮਤਿ ਦੀ ਬੁਝਾਈ ਸਚ ਸੰਜਮ ਕਰਨੀ ਹਰ ਕੀਰਤ ਸਚ ਸੰਜਮ ਕਰਨੀ ਇਥੇ ਠਮਕ ਹਰ ਕੀਰਤ ਇਥੇ ਵਿਸਰਾਮ ਹੈ ਹਰ ਸੇਤੀ ਲੇਵ ਲਈ ਆਪੇ ਸ਼ਬਦ ਸਤਿ ਸਾਖੀ ਆਪੇ ਜਿਨ ਜੋਤੀ ਜੋਤ ਮਿਲਾਈ ਇਹੀ ਕਾਚੀ ਪੌਣ ਵਜਾਏ ਗੁਰਮੁਖ ਅੰਮ੍ਰਿਤ ਪਾਈ ਆਪੇ ਸਾਜੇ ਸਭ ਕਾਰੈ ਲਾਈ ਸੋ ਸਚ ਰਹਿ ਅਸਮਾਈ ਨਾਨਕ ਨਾਮ ਬਿਨਾ ਕੋਈ ਕਿਛ ਨਾਹੀ ਨਾਮੇ ਦੇ ਵਡਾਈ ਮਲਾਰ ਮਹੱਲਾ ਤੀਜਾ ਹਉ ਮੈਂ ਵੇਖ ਮਨ 모ਹਿਆ ਲਦਿਆ ਅਜਗਰ ਭਾਰੀ ਹਉ ਮੈਂ ਵੇਖ ਮਨ ਮੋਹਿਆ ਇਥੇ ਵਿਸਰਾਮ ਲੱਦਿਆ ਅਜਗਰ ਭਾਰੀ ਅੰਗਾਰੜਾ ਸ਼ਬਦ ਮੁਖ ਪਾਇਆ ਹਉਮੈ ਬੇਖ ਹਰ ਮਾਰੀ ਮਨ ਰੇ ਹਉਮੈ ਮੋਹ ਦੁਖ ਭਾਰੀ ਇਹੋ ਭਵਜਲ ਜਗਤ ਨਾ ਜਾਈ ਤਰਣਾ ਗੁਰਮੁਖ ਤਾਰ ਹਰ ਤਾਰੀ ਰਹਾਉ ਤ੍ਰੈ ਗੁਣ ਮਾਇਆ ਮੋਹ ਪਸਾਰਾ ਤ੍ਰੈ ਗੁਣ ਮਾਇਆ ਮੋਹ ਪਸਾਰਾ ਤ੍ਰੈ ਗੁਣ ਮਾਇਆ ਮੋਹ ਪਸਾਰਾ ਸਭ ਵਰਤੈ ਆਕਾਰੀ ਤੁਰਿਆ ਗੁਣ ਸਤ ਸੰਗਤ ਪਾਈਐ ਤੁਰਿਆ ਗੁਣ ਸਤ ਸੰਗਤ ਪਾਈਐ ਨਦਰੀ ਪਾਰ ਉਤਾਰੀ ਚੰਦਨ ਗੰਧ ਸੁਗੰਧ ਹੈ ਬਹੁ ਬਾਸ ਇਹ ਯਾਰ ਚੰਦਨ ਗੰਧ ਸੁਗੰਧ ਹੈ ਚੰਦਨ ਪਤੀ ਜਮ ਕਲਉਣੀ ਹੈ ਚੰਦਨ ਗੰਧ ਸੁਗੰਧ ਹੈ ਚੰਦਨ ਗਾਂਦਸੋ ਗੰਧ ਹੈ ਬਹੁ ਬਾਸਨਾ ਬਹਿਕਾਰ ਹਰ ਜਨ ਕਰਨੀ ਊਤਮ ਹੈ ਹਰ ਕੀਰਤ ਜਗ ਵਿਸਥਾਰ ਕਿਰਪਾ ਕਿਰਪਾ ਕਰ ਠਾਕੁਰ ਮੇਰੇ ਹਰ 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 ਓਰ ਧਾਰ ਨਾਨਕ ਸਤਗੁਰ ਪੂਰਾ ਪਾਇਆ ਮਨ ਜਪਿਆ ਨਾਮ ਮੁਰਾਰ ਕਿਰਪਾ ਕਿਰਪਾ ਕਰ ਠਾਕੁਰ ਮੇਰੇ ਹਰ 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 ਗੁਰਧਾਰ ਨਾਨਕ ਸਤਿਗੁਰ ਪੂਰਾ ਪਾਇਆ ਮਨ ਜਪਿਆ ਨਾਮੁ ਗੁਰਾਲ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ